ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿੱਚ ਹੁਣੇ ਹੁਣੇ ਤਿੰਨ ਗੱਡੀਆਂ ਤੇ ਇੱਕ ਮੋਟਰਸਾਈਕਲ ਦਾ ਭਿਆਨਕ ਐਕਸੀਡੈਂਟ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿੱਚ ਇਹ ਖਬਰ ਉਦੋਂ ਜ਼ਿਆਦਾ ਤੇਜ਼ੀ ਦੇ ਨਾਲ ਫੈਲ ਗਈ ਜਦੋਂ ਗੱਡੀਆਂ ਤਿੰਨ ਦੀਆਂ ਤਿੰਨ ਗੱਡੀਆਂ ਜਿਹੜੀਆਂ ਨੇ ਉਹ ਟਕਰਾ ਜਾਂਦੀਆਂ ਨੇ, ਐਕਸੀਡੈਂਟ ਹੁੰਦਾ ਆ ਉਹਨਾਂ ਦੇ ਵਿੱਚ ਤੇ ਇੱਕ ਮੋਟਰਸਾਈਕਲ ਵੀ ਉਹਨਾਂ ਗੱਡੀਆਂ ਦੀ ਚਪੇਟ ਦੇ ਵਿੱਚ ਆਉਂਦਾ ਆ। ਮੋਟਰਸਾਈਕਲ ਵਾਲਾ ਥੋੜ੍ਹਾ ਜ਼ਖਮੀ ਜ਼ਰੂਰ ਹੋ ਜਾਂਦਾ ਆ, ਪਰ ਬਾਕੀ ਗੱਡੀਆਂ ਸਿਰਫ ਪਾਰਕਿੰਗ ਦੇ ਵਿੱਚ ਖੜ੍ਹੀਆਂ ਸੀ, ਜਿਨ੍ਹਾਂ ਕਰਕੇ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਗੱਡੀਆਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇੱਥੇ ਜਾਨੀ ਨੁਕਸਾਨ ਤਾਂ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੋਇਆ, ਪਰ ਗੱਡੀਆਂ ਇੰਨੀ ਜ਼ਿਆਦਾ ਤੇਜ਼ੀ ਦੇ ਨਾਲ ਵੱਜੀਆਂ ਕਿ ਗੱਡੀਆਂ ਦਾ ਬਹੁਤ ਜ਼ਿਆਦਾ ਜਿਹੜਾ ਆ ਉਹ ਨੁਕਸਾਨ ਹੋ ਜਾਂਦਾ ਆ। ਜਦੋਂ ਗੱਲਬਾਤ ਕੀਤੀ ਸਾਡੇ ਪੱਤਰਕਾਰਾਂ ਨੇ ਤਾਂ ਲੋਕਾਂ ਨੇ ਦੱਸਿਆ ਕਿ ਇਹ ਗੱਡੀਆਂ ਪਾਰਕਿੰਗ ਦੇ ਵਿੱਚ ਖੜ੍ਹੀਆਂ ਸੀ ਤੇ ਪਿੱਛੋਂ ਇੱਕ ਤੇਜ਼ ਸਪੀਡ ਗੱਡੀ ਆਉਂਦੀ ਜਿਹੜੀ ਹੈ ਉਹ ਇਹਨਾਂ ਗੱਡੀਆਂ ਦੇ ਨਾਲ ਟਕਰਾਈ ਤੇ ਅੱਗੇ ਖੜ੍ਹਾ ਇੱਕ ਮੋਟਰਸਾਈਕਲ ਜਿਹੜਾ ਆ ਉਹਦੇ ਵਿੱਚ ਵੀ ਇਹ ਗੱਡੀਆਂ ਜਾ ਵੱਜਦੀਆਂ ਨੇ, ਜਿਹਦੇ ਕਰਕੇ ਇਹ ਭਿਆਨਕ ਐਕਸੀਡੈਂਟ ਹੋ ਜਾਂਦਾ ਆ ਤੇ ਗੱਡੀਆਂ ਦਾ ਕਾਫੀ ਜ਼ਿਆਦਾ ਜਿਹੜਾ ਆ ਉਹ ਨੁਕਸਾਨ ਹੋ ਜਾਂਦਾ ਆ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਜੋ ਗੱਡੀ ਇਹ ਪਿੱਛੋਂ ਆ ਕੇ ਵੱਜੀ ਉਸ ਗੱਡੀ ਦਾ ਡਰਾਈਵਰ ਜੋ ਵੀ ਉਹ ਕਾਫੀ ਜ਼ਿਆਦਾ ਜ਼ਖਮੀ ਹੋਇਆ, ਕਿਉਂਕਿ ਐਂ ਲੱਗਦਾ ਜਿਵੇਂ ਉਸ ਨੂੰ ਕੋਈ ਅਟੈਕ ਆ ਗਿਆ ਹੋਵੇ। ਤਾਂ ਬਾਕੀ ਸਾਰੀ ਗੱਲਬਾਤ ਹੈ ਜਿਹੜੀ ਉਹ ਹੋਸਪਿਟਲ ਜਿਹੜਾ ਆ ਦਾਖਲ ਕਰਵਾ ਦਿੱਤਾ ਗਿਆ ਆ, ਉੱਥੋਂ ਪਤਾ ਲੱਗੇਗੀ। ਜਦੋਂ ਉੱਥੇ ਪਹੁੰਚ ਕੇ ਤਾਂ ਇਨਕੁਆਇਰੀ ਕਰਤਾ ਅਫਸਰ ਨੇ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਵੀ ਇਸ ਨੂੰ ਸ਼ਖਸ ਨੂੰ ਸ਼ਾਇਦ ਕੋਈ ਅਟੈਕ ਆਇਆ, ਜਿਹਦੇ ਕਰਕੇ ਗੱਡੀ ਜਿਹੜੀ ਹੈ ਆਊਟ ਆਫ ਕੰਟਰੋਲ ਹੋ ਗਈ ਤਾਂ ਇਹ ਗੱਡੀਆਂ ਦੇ ਵਿੱਚ ਜਾ ਵੱਜੀ। ਇਹ ਗੱਡੀ ਵੱਜਣ ਦੇ ਨਾਲ ਹੀ ਜਿਹੜਾ ਆ ਵੱਡਾ ਨੁਕਸਾਨ ਗੱਡੀਆਂ ਦਾ ਹੋ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ ਤਿੰਨ ਗੱਡੀਆਂ ਜਿਹੜੀਆਂ ਨੇ ਉਹ ਟਕਰਾ ਜਾਂਦੀਆਂ ਨੇ। ਹਾਦਸਾ ਜਿਹੜਾ ਆ ਕਾਫੀ ਜ਼ਿਆਦਾ ਖਤਰਨਾਕ ਰਿਹਾ, ਜਿਹਦੇ ਵਿੱਚ ਇੱਕ ਮੋਟਰਸਾਈਕਲ ਵੀ ਜਿਹੜਾ ਆ ਦੱਸਿਆ ਜਾ ਰਿਹਾ ਕਿ ਚਪੇਟ ਦੇ ਵਿੱਚ ਆ ਜਾਂਦਾ ਆ। ਆਓ ਸਾਰੀ ਗੱਲਬਾਤ ਕਰ ਲੈਂਦੇ ਹਾਂ ਕੀ ਕਹਿੰਦੇ ਨੇ ਇੱਥੇ ਖੜ੍ਹੇ ਸਾਰੇ ਲੋਕ।
ਕਿਰਪਾਲ ਸਿੰਘ ਜੀ।
ਭਾਜੀ, ਕੀ ਗੱਲਬਾਤ ਹੋਈ ਸਾਰੀ ਗੱਡੀ ਦਾ?
ਭਾਜੀ, ਇੱਥੇ ਆਪਣਾ ਆਫਿਸ ਆ, ਲਾਈਨ ਸਿਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਸੀ ਬਿਲਕੁਲ, ਅੱਗੇ ਵੀ ਲੱਗਦੀਆਂ ਰੋਜ਼। ਤੇ ਪਿੱਛੋਂ ਸਫਾਰੀ ਗੱਡੀ ਆਈ ਆ, ਉਹਨੇ ਮੇਰੇ ਕੋਲ ਵੀਡੀਓ ਆ ਉਹਦੀ, ਮਤਲਬ ਜਿਸ ਤਰ੍ਹਾਂ ਸਿਕਿਉਰਿਟੀ ਗਾਰਡ ਦੱਸ ਰਹੇ ਆ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ, ਉਹਨੇ ਚਾਰ ਪੰਜ ਗੱਡੀਆਂ ਸਾਰੀਆਂ ਧੂ ਕੇ ਅੱਗੇ ਭੰਨ ਹੀ ਦਿੱਤੀਆਂ ਸਾਰੀਆਂ ਗੱਡੀਆਂ। ਜੇ ਕੋਈ ਅੱਗੇ ਹੁੰਦਾ ਰਾਹਗੀਰ ਹੁੰਦਾ ਤੇ ਖਤਮ ਹੋ ਜਾਣਾ ਸੀ, ਭਾਵੇਂ 10 20 ਜਿੰਨੇ ਵੀ ਹੁੰਦੇ। ਬਹੁਤ ਜ਼ਿਆਦਾ ਮਾੜਾ ਐਕਸੀਡੈਂਟ ਹੋਇਆ, ਬਹੁਤ ਨੁਕਸਾਨ ਹੋਇਆ ਗੱਡੀਆਂ ਦਾ।
ਤੇ ਬਚਾਅ ਹੀ ਉਦਾਂ ਲੋਕ ਬੱਚੇ ਦਾ?
ਸ਼ਾਇਦ ਲੈ ਕੇ ਗਏ ਨੇ ਹਸਪੀਟਲ, ਹੁਣ ਪਤਾ ਨਹੀਂ ਕੀ ਹੋਣਾ।
ਜ਼ਖਮੀ ਕਿੰਨੇ ਕੁ ਹੋਏ ਪਤਾ ਲੱਗਾ ਜੀ?
ਹਾਂਜੀ, ਦੋ ਹੀ ਪਿਛਲੀ ਮੇਰੀ ਗੱਡੀ ਤੇ ਖਾਲੀ ਆ, ਅਗਲੀ ਵੀ ਖਾਲੀ ਸੀ, ਤਿੰਨ ਗੱਡੀਆਂ ਖਾਲੀ ਸੀਗੀਆਂ।
ਜ਼ਖਮੀ ਕਿੰਨੇ ਕੁ ਹੋਏ ਨੇ?
ਇੱਕ ਜਿਹੜਾ ਪਿੱਛੇ ਹੈਗਾ ਸੀ ਡਰਾਈਵਰ, ਉਹ ਵੀ ਮੇਰੇ ਤੋਂ ਪਿਛਲੀ ਗੱਡੀ ਦਾ, ਉਹ ਸ਼ਾਇਦ ਉਹਨੂੰ ਜ਼ਖਮੀ ਹੋਇਆ ਜ਼ਿਆਦਾ, ਉਹਨੂੰ ਲੈ ਗਏ ਆ। ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ, ਹੁਣ ਪਤਾ ਨਹੀਂ। ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿਹਨੇ ਮਾਰੀਆਂ ਸਾਰੀਆਂ ਗੱਡੀਆਂ, ਉਹ ਹੁਣ ਮੈਡੀਕਲ ਟੈਸਟ ਹੋਣਗੇ ਉਹਦੇ, ਫਿਰ ਪਤਾ ਲੱਗੇਗਾ।
ਆ ਰਿਹਾ ਸੀ ਆਪਣੀ ਤੇ ਉੱਥੋਂ ਮੈਂ ਵੇਖਿਆ ਕਿ ਉਹ ਗੱਡੀ ਪਿੱਛੋਂ ਆ ਰਹੀ ਸੀ। ਆਹ ਗੱਡੀਆਂ ਜਿਹੜੀਆਂ ਤਿੰਨ ਅੱਗੇ ਸੀ ਸਾਰੀਆਂ ਇਹ ਪਾਰਕਿੰਗ 'ਚ ਖੜੀਆਂ ਸੀ ਤੇ ਉਹ ਗੱਡੀ ਜਦੋਂ ਉੱਥੋਂ ਥੋੜੀ ਸਪੀਡ ਨਾ ਹੋ ਗਈ ਤੇ ਮੋਟਰਸਾਈਕਲ 'ਚ ਵੱਜੀ, ਮੋਟਰਸਾਈਕਲ ਤੋਂ ਕੰਟਰੋਲ ਕਰਕੇ ਪਤਾ ਨਹੀਂ ਉਹ ਬੰਦੇ ਨੂੰ ਅਟੈਕ ਆ ਗਿਆ, ਕੀ ਹੋਇਆ। ਉਹ ਗੱਡੀ 'ਚ ਅਸੀਂ ਭੱਜ ਕੇ ਆਣ ਕੇ ਬੰਦ ਕੀਤੀ, ਉਹਦੇ ਸਾਰਾ ਧੂੰਆਂ ਹੀ ਧੂੰਆਂ ਹੋ ਗਿਆ ਸੀ ਤੇ ਜੇ ਨਾ ਬੰਦ ਕਰਦੇ ਤਾਂ ਸ਼ਾਇਦ ਅੱਗ ਵੀ ਲੱਗ ਸਕਦੀ ਸੀ। ਫਿਰ ਉਹਨੂੰ ਪੰਪ ਵਗੈਰਾ ਦਿੱਤਾ ਤੇ ਬਾਅਦ 'ਚ ਉਹ ਹਸਪੀਟਲ ਲੈ ਗਏ। ਹੁਣ ਦੇਖੋ ਅੱਗੇ ਜਾ ਕੇ ਕੀ ਬਣਦਾ ਇਹਦਾ।
ਤੇ ਕਿੰਨੇ ਕੁ ਜ਼ਖਮੀ ਕਿੰਨੇ ਹੋਏ?
ਇਹ ਤਿੰਨਾਂ 'ਚ ਗੱਡੀਆਂ ਨੂੰ ਵੱਜੀ ਜੀ, ਚੌਥਾ ਮੋਟਰਸਾਈਕਲ।
ਤੇ ਜ਼ਖਮੀ ਕਿੰਨੇ ਕੁ ਹੋਏ ਜੀ?
ਨਹੀਂ, ਜ਼ਖਮੀ ਇੱਕੋ ਮੋਟਰਸਾਈਕਲ ਵਾਲਾ ਹੀ ਹੋਇਆ, ਬਾਕੀ ਦੇ ਸਾਰੇ ਗੱਡੀਆਂ 'ਚ ਨਹੀਂ ਸੀ ਹੈਗੇ, ਗੱਡੀਆਂ ਉੱਦਾਂ ਖੜੀਆਂ ਸੀ ਪਾਰਕਿੰਗ ਦੇ ਵਿੱਚ।
ਸਰ, ਅੱਜ ਐਕਸੀਡੈਂਟ ਹੋਇਆ ਉਹ ਦੱਸ ਦਿਓ ਵੀ ਕਿੰਨੇ ਬੰਦੇ ਜ਼ਖਮੀ ਹੋਏ, ਕਿੱਦਾਂ ਹੋਇਆ?
ਉਹ ਨਾ 15-20 ਮਿੰਟ ਪਹਿਲਾਂ ਇੱਕ ਪਤਾ ਲੱਗਾ ਵੀ ਟ੍ਰੈਫਿਕ ਜਾਮ ਹੋਈ ਹੈ। ਫਿਰ ਆਣ ਕੇ ਵੇਖੇ ਤਾਂ ਐਕਸੀਡੈਂਟ ਹੋਇਆ, ਭਿਆਨਕ ਹੋਇਆ ਸੀ। ਇੱਕ ਮੁੰਡਾ ਮਨਜਿੰਦਰ ਹੈ, ਕੈਨੇਡਾ ਦਾ ਸਿਟੀਜ਼ਨ, ਇਹਨੂੰ ਕੋਈ ਗੱਡੀ 'ਚ ਬੈਠਿਆ ਕੋਈ ਅਟੈਕ ਵਗੈਰਾ ਆ ਗਿਆ, ਜਿਵੇਂ ਕੋਈ ਮਤਲਬ ਇਹਦੇ ਕੋਲ ਰੇਸ ਦੱਬੀ ਗਈ ਤੇ ਉਹ ਗਾਂਹ ਜਿਹੜੀ ਅੱਗੇ ਖਲੋਤੀ ਸੀ ਪੰਜ ਚਾਰ ਗੱਡੀਆਂ, ਇੱਕ ਲੇਡੀ ਜੋ ਐਕਟਿਵਾ 'ਤੇ ਸੀ, ਤੇ ਉਹ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵੱਜੀ ਆ ਤੇ ਫਿਰ ਇਹਦੇ ਕੋਲ ਬੰਦ ਵੀ ਨਹੀਂ ਹੋਈ, ਉਹ ਉਸ ਤਰ੍ਹਾਂ ਹੀ ਸਲਿੱਪ ਕੱਢੇ ਆ ਟਾਇਰਾਂ ਨੇ। ਤੇ ਉਹ ਇੱਕ ਮਤਲਬ ਜੇ ਥੋੜ੍ਹਾ ਸਮਾਂ ਨਾ ਇਹਨੂੰ ਬੰਦ ਕਰਦੇ ਤਾਂ ਬਲਾਸਟ ਵੀ ਹੋ ਸਕਦਾ ਸੀ। ਤੇ ਚਲੋ ਇਹਦੇ ਕੋਈ ਜ਼ਖਮੀ ਨੇ ਜਿਹੜੇ, ਉਹਨਾਂ ਨੂੰ ਹਸਪੀਟਲ ਲਿਆਂਦਾ ਮੌਕੇ 'ਤੇ। ਬਾਕੀ SHO city ਸਾਹਿਬ ਨਾਲ ਸੰਪਰਕ ਹੋਇਆ, ਬਾਕੀ ਉਹ ਕਰਨਗੇ ਜੋ ਵੀ ਕਰਨਾ ਹੈ।
ਇਹ ਕਿੰਨੇ ਜ਼ਖਮੀ ਹੋਏ ਸਰ, ਪਤਾ ਲੱਗਾ?
ਇਹਦੇ ਤਿੰਨ ਚਾਰ ਬੰਦੇ ਜ਼ਖਮੀ ਹੋਏ ਨੇ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਉਹਨਾਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਇਹਨੂੰ ਜ਼ਿਆਦਾ ਹੀ, ਇਹਨੂੰ ਲੈਣ ਦਾ ਬਚਾਤਾ ਟਾਈਮ ਨਾਲ ਤੇ ਬਾਕੀ ਬਚਾਅ ਹੀ ਹੈ ਜੀ।